ਆਹ ਦੇਖੋ, ਜਿਹੜਾ ਇੱਥੇ ਦਾ ਹੁਣ ਜਿਹੜਾ ਜਾਮ ਲੱਗਾ, ਆਪਸ ਵਿੱਚ ਹੀ ਪ੍ਰਸ਼ਾਸਨ ਤੇ ਡਰਾਈਵਰਾਂ ਦਾ ਜਾਂ ਝਗੜੇ ਦੇ ਕਾਰਨ ਆਮ ਜਿਹੜੀ ਸਵਾਰੀ ਪਰੇਸ਼ਾਨ ਹੋ ਰਹੀ ਹੈ। ਗੱਲ ਕਰਦੇ ਆਪਾਂ। ਹਾਂਜੀ ਆਂਟੀ ਜੀ, ਕਿੱਥੋਂ ਆਏ ਤੁਸੀਂ?
ਅਸੀਂ ਕਪੂਰਥਲੇ ਆਏ, ਮਹਿਤਪੁਰ ਜਾਣਾ।
ਕਿੰਨਾ ਚਿਰ ਹੋ ਗਿਆ ਇੱਥੇ ਖੜੇ ਨੂੰ?
ਦੋ ਘੰਟੇ ਹੋ ਗਏ ਮੈਨੂੰ ਤਾਂ ਖੜੀ ਨੂੰ ਹਜੇ ਤੱਕ।
ਦੋ ਘੰਟੇ ਹੋ ਗਏ ਆ।
ਪਹਿਲੋਂ ਅੱਡੇ 'ਚ ਗਈ, ਅੱਡੇ ਘੁੰਮ ਕੇ ਫੇਰ ਇੱਥੇ ਆਏ ਆ ਤੁਰ ਕੇ।
ਤੁਸੀਂ ਕਿੱਥੋਂ ਆਏ ਜੀ?
ਅਸੀਂ ਤਾਂ ਲੁਧਿਆਣੇ ਤੋਂ ਆਏ ਆ ਭਰਾਵਾ।
ਕਿੰਨੇ ਟਾਈਮ ਹੋ ਗਿਆ ਇੱਥੇ ਖੜਿਆਂ ਨੂੰ ਤੁਹਾਨੂੰ?
ਸਾਢੇ ਤਿੰਨ ਵਜੇ ਖੜੇ ਆ।
ਤੇ ਕੋਈ ਬੱਸ ਵਗੈਰਾ ਮਿਲਦੀ ਨਹੀਂ?
ਕੋਈ ਸਰਕਾਰੀ ਬੱਸ ਨਹੀਂ ਆਈ, ਅਸੀਂ ਤਾਂ ਖੜੇ ਆਰਾਮ ਨਾਲ।
ਨਹੀਂ, ਪ੍ਰਾਈਵੇਟ ਤੇ ਜਾ ਰਹੀਆਂ ਆ।
ਪ੍ਰਾਈਵੇਟ ਨਹੀਂ ਅਸੀਂ ਚੜੇ ਹਲੇ ਭਰਾਵਾ, ਇੱਕ ਦੋ ਆਈਆਂ।
ਤੁਸੀਂ ਵੀ ਲੁਧਿਆਣੇ ਤੋਂ ਆਏ ਆ?
ਚੜੇ ਬੰਦਾ ਇੰਨੀਆਂ ਭਰੀ ਆਉਂਦੀਆਂ ਨੇ, ਪੈਸੇ ਵੀ ਲੈਣੇ ਤਾਂ ਸੀਟ ਬਣਾ ਮਿਲੇ।
ਦੇਖੋ, ਬੱਸ ਅੱਡੇ ਦੀ ਪ੍ਰੋਬਲਮ ਕਰਕੇ ਥੋੜਾ ਰਸ਼ ਜ਼ਿਆਦਾ ਹੋ ਗਿਆ ਆ।
ਨਹੀਂ, ਸਰਕਾਰੀ ਆਉਣੀ ਨਹੀਂ ਹੈਗੀ।
ਸਰਕਾਰੀ ਦਾ ਕੋਈ ਪਤਾ ਨਹੀਂ ਜੀ ਆਉਂਦੀ ਉਹਨੇ, ਹਨੇਰਾ ਹੋ ਰਿਹਾ, ਤੁਸੀਂ ਪ੍ਰਾਈਵੇਟ 'ਚ ਹੀ ਚੱਲੋ।
ਦੇਖ ਲਓ ਭਰਾਵਾ, ਦੇਖ ਚੜੀਏ ਕਿਵੇਂ, ਪਹਿਲਾਂ ਦੇਖੋ ਤਾਂ ਸਹੀ।
ਇਹਨਾਂ ਨਾਲ ਗੱਲ ਕਰ ਆਜੋ। ਹਾਂਜੀ ਭਾਈ, ਕਿੱਥੋਂ ਆਏ ਤੁਸੀਂ?
ਅਸੀਂ ਇੱਥੋਂ ਏਜੰਸੀ ਮਹਿੰਦਰਾ ਤੋਂ ਆ ਜੀ, ਸਮਾਨ ਲੈਣ ਆਏ ਸੀਗੇ, ਸਮਾਨ ਆ ਰਿਹਾ।
ਤੇ ਇੱਥੇ ਕਿੱਦਾਂ ਖੜੇ ਹੋਏ?
ਸਮਾਨ ਲੈਣਾ, ਬੱਸ ਆਉਂਦੀ ਪਈ ਆ, ਛਿਆਨਵੇਂ ਤੇਤੀ ਬੱਸ ਆ, ਨੰਬਰ ਲੈਣਾ, ਸਮਾਨ ਲੈਣ ਆਏ ਆ।
ਕਪੂਰਥਲੇ ਤੋਂ ਬੱਸ ਆਉਣੀ ਆ, ਉੱਥੋਂ ਸਮਾਨ ਲੈਣ ਆਏ ਟੂਰ ਤੇ ਉਹਦੇ ਕਰਕੇ।
ਕਿੰਨੇ ਵਜੇ ਬੱਸ ਆਉਣੀ ਸੀ ਤੇ ਕਿੰਨਾ ਲੇਟ ਹੋ ਗਿਆ?
ਸਵਾ
ਨਹੀਂ ਆ, ਸਾਢੇ ਪੰਜ ਟਾਈਮ ਆ, ਪਹਿਲੇ ਹੀ ਆਏ ਖੜੇ ਆ ਆ ਕੇ।
ਹੈਲੋ।
ਆ ਜਿਹੜਾ ਰੌਲਾ ਬੱਸਾਂ ਦਾ, ਇਹਦੇ ਬਾਰੇ ਕੁਝ?
ਇਹਦੇ ਬਾਰੇ ਭਾਈ ਕੰਧ ਕੀਤੀ ਆ, ਮਗਰ ਕਹਿੰਦੇ ਉਹ ਕਹਿੰਦੇ ਵੀ ਕਹਿੰਦੇ ਪਏ ਆ ਕਿ ਜਿਹੜੀ ਕੰਧ ਕੀਤੀ ਆ ਉਹ ਗੱਡੀਆਂ ਵਾਸਤੇ ਕੀਤੀ ਆ, ਬੱਸਾਂ ਵਾਲੇ ਕਹਿੰਦੇ ਬੱਸ ਵੀ ਲੰਘਾਉਣੀ ਆ, ਉਹ ਉਹ ਉਹਦੇ ਕਰਕੇ ਕਹਿੰਦੇ ਪਏ ਆ ਉਹ।
ਕਮੇਟੀ ਦੇ ਤੇ ਡਰਾਈਵਰ ਦੇ ਚੱਕਰ 'ਚ ਆਮ ਜਨਤਾ ਜਿਹੜੀ ਸੀ ਪਰੇਸ਼ਾਨ ਹੋਈ, ਇਹਦੇ ਬਾਰੇ?
ਭਾਈ, ਤੁਹਾਡੇ ਸਾਹਮਣੇ ਦੇਖੋ, ਅਸੀਂ ਕਿਤਾ ਅਸੀਂ ਤਾਂ ਕਰਦੇ ਖੜੇ ਆ, ਸਮਾਨ ਸਾਡਾ ਆ ਰਿਹਾ ਆ, ਅਸੀਂ ਬਹੁਤ ਖੱਜਲ ਹੋ ਰਹੇ ਆ ਅਸੀਂ ਤਾਂ।
ਵੀਰਵਾਰ ਕਰਕੇ ਦੂਰੋਂ ਸੰਗਤ ਆ ਰਹੀ ਆ ਨਾ, ਉਹ ਵੀ ਬਹੁਤ ਤੰਗ ਹੋ ਰਹੀ ਆ, ਸਾਰੇ ਪਰੇਸ਼ਾਨ ਹੋ ਰਹੇ ਆ। ਹੁਣ ਬੱਸਾਂ ਦਾ ਨਹੀਂ ਪਤਾ ਲੱਗਦਾ ਕਿਹਨੂੰ ਕਿੱਧਰ ਜਾਣਾ, ਕਿੱਧਰ ਨਹੀਂ ਜਾਣਾ। ਬਹੁਤ ਤੰਗ ਜ਼ਿਆਦਾ ਵਾ ਪੁੱਤੂ ਜੀ, ਲੇਡੀਜ਼ ਨੂੰ ਜ਼ਿਆਦਾ ਤਕਲੀਫ ਹੋ ਰਹੀ।
ਤੁਸੀਂ ਪਰੇਸ਼ਾਨੀ ਹੁਣ ਜਿਹੜੀ ਪ੍ਰਸ਼ਾਸਨ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਨੂੰ ਇਹੀ ਆ ਜੀ, ਮੇਨ ਤੋਂ ਮੇਨ ਇਹ ਤਾਂ ਪਹਿਲਾਂ ਚਾਹੀਦਾ ਵੀ ਪੁਲਿਸ ਵਾਲੇ ਇੱਥੇ ਚਾਹੀਦੇ ਆ ਵੀ ਰਸ਼ ਕਢਾਉਣ ਨੂੰ। ਰਸ਼ ਤੁਹਾਡੇ ਸਾਹਮਣੇ ਇੰਨਾ ਪਿਆ ਵਾ, ਕੋਈ ਕੋਈ ਹੈ ਨਹੀਂ ਮੁਲਾਜ਼ਮ ਇੱਥੇ, ਕੋਈ ਕੁਛ ਨਹੀਂਗਾ। ਬਹੁਤ ਮਤਲਬ ਜ਼ਿਆਦਾ ਪਰੇਸ਼ਾਨ ਆ, ਬੱਸਾਂ ਤੋਂ ਵੀ ਲੇਟ ਹੁੰਦੇ ਆ ਸਾਰੇ ਲੋਕ।
ਸਾਨੂੰ ਸਾਡੀ ਵਾਲੀ ਬੱਸ ਆਉਣੀ ਕਹਿੰਦੀ ਹੁਣ ਸਾਡੀ।
ਅੱਜ ਦੇ ਜਿਹੜੇ ਜੋ ਵੀ ਬੱਸ ਸਟੈਂਡ ਦੇ ਬੰਦ ਹੋਣ ਦਾ ਕਾਰਨ ਹੈਗਾ ਕਿ ਪ- ਸਵਾਰੀਆਂ ਜਿਹੜੀਆਂ ਬਾਹਰ ਰੋ- ਬੱਸਾਂ ਜੋ ਕਿ ਸ- ਖੱਜਲ ਖੁਆਰੀ ਹੋ ਰਹੀ ਹੈ, ਬਾਹਰੋਂ ਬੱਸਾਂ ਭਰ ਹੈ। ਮੇਨ ਜਿਹੜੀ ਆ ਝਗੜੇ ਦੀ ਜਿਹੜੀ ਜੜ੍ਹ ਆ, ਉਹ ਹੈਗੀ ਜੇ ਕੰਧ। ਇਹ ਕੰਧ ਪਹਿਲੇ ਇੱਥੋਂ ਖੁੱਲ੍ਹਾ ਹੁੰਦਾ ਸੀਗਾ। ਇੱਥੋਂ ਦੀ ਜਿਹੜੀਆਂ ਬੱਸਾਂ ਵੀ ਜਿਹੜੀਆਂ ਨੂਰ ਮਹਿਲ ਨੂੰ ਜਾਣੀਆਂ ਜਾਂ ਹੋਰ ਜਾਣੀਆਂ ਸੀ, ਲੁਧਿਆਣੇ ਜਾਣੀ, ਇੱਧਰ ਦੀ ਕੱਢ ਲੈਂਦੇ ਸੀਗੇ ਤੇ ਇੱਧਰ ਦੀ ਐਂਟਰੀ ਆ ਜਾਂਦੀ ਸੀਗੀ। ਹੁਣ ਇੱਥੇ ਨਗਰ ਕੌਂਸਲ ਨੇ ਸਿਰਫ ਕਾਰਾਂ ਵਾਸਤੇ ਐਂਟਰੀ ਰੱਖੀ ਆ, ਬੱਸਾਂ ਦੀ ਕੰਧ ਕਰਕੇ ਬੰਦ ਕਰਤੀ ਬੱਸਾਂ ਦੀ ਐਂਟਰੀ। ਇਸ ਕਰਕੇ ਬੱਸ ਡਰਾਈਵਰਾਂ ਨੇ ਕੀ ਕੀਤਾ, ਉਹਨਾਂ ਨੂੰ ਪਰਚੀ ਦੇਣੀ ਬੰਦ ਕਰ ਦਿੱਤੀ। ਉਹਦੇ ਬੰਦ ਦੇ ਚੱਕਰ ਦੇ ਵਿੱਚ ਅੱਜ ਜਿਹੜੀ ਖੱਜਲ ਖੁਆਰੀ ਲੋਕਾਂ ਦੀ, ਸਵਾਰੀਆਂ ਦੀ ਜਿਹੜੀ ਹੁੰਦੀ ਆ ਕਿ ਰੋਡਾਂ ਦੇ ਉੱਪਰ ਸਵਾਰੀਆਂ ਰੁਲ ਰਹੀਆਂ ਆ। ਇਸ ਕਰਕੇ ਇਹ ਮੇਨ ਕਾਰਨ ਆ ਕੰਧ ਦਾ। ਕੰਧ ਬੱਸਾਂ ਵਾਲਿਆਂ ਦਾ ਇਹ ਕਹਿਣਾ ਆ ਕਿ ਜਾਂ ਤਾਂ ਕਾਰਾਂ ਦੀ ਐਂਟਰੀ ਵੀ ਬੰਦ ਕਰੋ, ਨਹੀਂ ਤਾਂ ਸਾਡੀ ਜਿਹੜੀ ਆ ਬੱਸਾਂ ਦੀ ਐਂਟਰੀ ਵੀ ਇੱਥੋਂ ਦੀ ਕੀਤੀ ਜਾਵੇ। ਇਹ ਰੌਲੇ ਦੇ ਵਿੱਚ ਕਾਰਨ ਕਰਕੇ ਲੋਕ ਅੱਜ ਪਰੇਸ਼ਾਨ ਹੋ ਰਹੇ ਆ। ਲੜਾਈ ਹੈਗੀ ਆ ਬੱਸ ਮਾਲਕਾਂ ਦੀ ਤੇ ਪ੍ਰਸ਼ਾਸਨ ਦੀ, ਨਗਰ ਕੌਂਸਲ ਦੀ, ਤੇ ਉਹਦੇ ਵਿੱਚ ਖੱਜਲ ਖੁਆਰੀ ਹੋ ਰਹੀ ਆਮ ਜਿਹੜੀ ਪਬਲਿਕ ਦੀ, ਜੋ ਇੱਥੇ ਵੀਰਵਾਰ ਦਾ ਦਿਨ ਆ, ਉਹ ਲੋਕ ਸੰਗਤਾਂ ਮੱਥਾ ਟੇਕਣ ਲਈ ਆਈਆਂ, ਉਹਨਾਂ ਦੀ ਖੱਜਲ ਖੁਆਰੀ ਆ। ਕੋਈ ਦੋ ਘੰਟੇ ਤੋਂ ਕੋਈ ਬੱਸ ਲੱਭ ਰਿਹਾ ਆ, ਵੇਟ ਕਰ ਰਿਹਾ, ਕੋਈ ਡੇਢ ਘੰਟੇ, ਕੋਈ ਦੋ ਘੰਟੇ ਤੋਂ। ਇਹ ਲੋਕਾਂ ਦੀ ਜਿਹੜੀ ਆ ਖੱਜਲ ਖੁਆਰੀ ਜਿਹੜੀ ਹੋ ਰਹੀ ਆ। ਪ੍ਰਸ਼ਾਸਨ ਚਾਹੀਦਾ ਕਿ ਲੋਕਾਂ ਦੀ ਸਿਹਤ ਨੂੰ ਦੇਖਦੇ ਹੋਏ ਇਹ ਆਪਣੇ ਮੁ- ਜਿਹੜੇ ਅ, ਲੜਾਈ ਝਗੜੇ ਨੂੰ ਛੱਡ ਕੇ ਉਹਨਾਂ ਦੇ ਸੋਚਿਆ ਜਾਵੇ। ਆਪਣੀ ਜਿਹੜਾ ਮਸਲਾ ਕੋਈ ਵੀ ਆ, ਡਰਾਈਵਰਾਂ ਵਿੱਚ ਤੇ ਮਾਲਕਾਂ ਵਿੱਚ ਬੈਠ ਕੇ ਨਗਰ ਕੌਂਸਲ ਨੂੰ ਸੁਲਝਾਉਣਾ ਚਾਹੀਦਾ ਆ ਕਿ ਜਿਹੜੇ ਖੱ- ਲੋਕਾਂ ਦੀ ਖੱਜਲ ਖੁਆਰੀ ਨਾ ਹੋਵੇ। ਅਸਲ ਦਿਖਾ ਦੇ ਪਾਸ ਪਤਾ ਹੀ ਆ ਆ ਤੁਸੀਂ ਦੇਖ ਰਹੇ ਆ ਕਿ ਇਸ ਟਾਈਮ ਵੀ ਮਿਸਤਰੀ ਇੱਥੇ ਲੱਗੇ ਹੋਏ ਆ। ਕੰਧ ਪੂਰੀ ਤਰ੍ਹਾਂ ਜਿਹੜੀ ਵੱਡੀ ਚੌੜੀ ਰੱਖ ਕੇ ਕੰਧ ਜਿਹੜੀ ਹੈ ਬਣ ਬਣ ਰਹੀ ਆ। ਇਹ ਕੰਧ ਦਾ ਕਾਰਨ ਹੈਗਾ ਆ ਅੱਜ ਦੀ ਜਿਹੜੀ ਖੱਜਲ ਖੁਆਰੀ, ਲੋਕਾਂ ਨੂੰ ਜਿਹੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ, ਇਹ ਕੰਧ ਕਾਰਨ ਹੀ ਹੋ ਹੋ ਰਿਹਾ ਹੈ। ਕਿ ਜਿਹੜਾ ਨਕੋਦਰ ਦਾ ਬੱਸ ਸਟੈਂਡ ਦਾ ਨਗਰ ਕੌਂਸਲ ਤੇ ਡਰਾਈਵਰ ਬੱਸ ਦੇ ਮਾਲਕਾਂ ਦਾ ਜਿਹੜਾ ਰੌਲਾ ਚੱਲਦਾ ਸੀਗਾ ਪਰਚੀ ਨੂੰ ਲੈ ਕੇ, ਇਸ ਕਰਕੇ ਨਗਰ ਕੌਂਸਲ ਨੇ ਬੱਸ ਸਟੈਂਡ ਦੇ ਅੰਦਰ ਐਂਟਰੀ ਜਿਹੜੀ ਬੱਸਾਂ ਦੀ ਬੰਦ ਕੀਤੀ ਹੋਈ ਆ। ਉਹਦੇ ਕਾਰਨ ਅੱਜ ਦੇਖ ਸਕਦੇ ਕਿ ਨਕੋਦਰ ਦੇ ਜਿਹੜਾ ਬੱਸ ਸਟੈਂਡ ਦੇ ਬਾਹਰ ਪੰਪ ਆ, ਪੰਪ ਤੇ ਹੀ ਉਹਨਾਂ ਨੇ ਬੱਸ ਸਟੈਂਡ ਜਿਹੜਾ ਇਸ ਟਾਈਮ ਬਣਿਆ ਹੋਇਆ ਆ। ਸਵਾਰੀਆਂ ਨੂੰ ਜਿਹੜੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਇੱਥੇ ਜਾਣ ਆਉਣ ਦੇ ਵਿੱਚ। ਜੇ ਤੁਸੀਂ ਦੇਖ ਸਕਦੇ ਕਿ ਆਲੇ ਦੁਆਲੇ ਬੱਸਾਂ ਜਿਹੜੀਆਂ ਸਾਰੀਆਂ ਇੱਥੋਂ ਹੀ ਸਵਾਰੀ ਚੱਕ ਰਹੀਆਂ, ਇੱਥੇ ਉਤਾਰ ਰਹੀਆਂ, ਬੱਸਾਂ ਦਾ ਰਹਿ ਜਾਂਦਾ। ਇਸ ਕਰਕੇ ਟ੍ਰੈਫਿਕ ਦੀ ਪ੍ਰੋਬਲਮ ਜਿਹੜੀ ਬਾ- ਕਾਫੀ ਬਣੀ ਹੋਈ ਹੈ। ਨਾ ਇਸ ਪੁਲਿਸ ਪ੍ਰਸ਼ਾਸਨ ਕੋਈ ਦਾ ਹੱਲ ਕੱਢ ਰਿਹਾ, ਨਾ ਨਗਰ ਕੌਂਸਲ ਕੋਈ ਇਸ ਵੱਲ ਧਿਆਨ ਦੇ ਰਹੀ ਆ ਕਿ ਇਹ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਇਹ ਜਿਹੜੀ ਹੋ ਰਹੀ ਆ, ਇਹਦੇ ਵੱਲ ਥੋੜਾ ਧਿਆਨ ਦਿੱਤਾ ਜਾਵੇ। ਆਓ ਤੁਹਾਡੇ ਨਾਲ ਲੋਕਾਂ ਨਾਲ ਆਪਾਂ ਗੱਲਬਾਤ ਕਰਦੇ ਕਿ ਕੀ ਕੀ ਪਰੇਸ਼ਾਨੀਆਂ ਜਿਹੜੀਆਂ ਉਹਨਾਂ ਨੂੰ ਆ ਰਹੀਆਂ ਆ। ਹਾਂਜੀ ਭਾਜੀ, ਜਿਹੜਾ ਇਹ ਰੌਲਾ ਪਿਆ ਆ ਬੱਸ ਸਟੈਂਡ ਦੇ ਅੰਦਰ ਦਾ, ਕੀ ਮਸਲਾ ਆ ਤੇ ਕਾਹਤੋਂ ਬੱਸਾਂ ਬਾਹਰ ਜਿਹੜੀ ਐਂਟਰੀ ਬੰਦ ਕੀਤੀ ਇਹਨਾਂ?
ਰੌਲਾ ਸਾਡਾ ਇਹ ਪਿਆ ਹੈ, ਅਸੀਂ ਇਹਨਾਂ ਨੂੰ ਕਿਹਾ ਸੀ ਵੀ ਕਾਰਾਂ ਜਿਹੜੀਆਂ ਆਉਂਦੀਆਂ ਅੰਦਰ ਐਕਸੀਡੈਂਟ ਹੁੰਦੇ ਆ, ਵੀ ਕਾਰਾਂ ਬੰਦ ਕਰ ਦਿਓ ਤੇ ਵੀ ਪਰਲੇ ਬੰਨੇ ਕੰਧ ਕਰੋ, ਕਾਰਾਂ ਜਮਾਂ ਬੰਦ ਕਰ ਦਿਓ। ਇਹਨਾਂ ਨੇ ਕੀ ਕੀਤਾ, ਕਾਰਾਂ ਦਾ ਰਸਤਾ ਛੱਡਤਾ ਤੇ ਦੂਜਾ ਬੰਦ ਕਰਤਾ, ਬੱਸਾਂ ਬੰਦ ਕਰਤੀਆਂ।
ਪਹਿਲਾਂ ਬੱਸਾਂ ਵੀ ਇੱਧਰ ਦੀ ਜਾਂਦੀਆਂ ਸੀ?
ਬੱਸਾਂ ਵੀ ਇੱਧਰ ਦੀ ਜਾਂਦੀਆਂ ਸੀ।
ਹੁਣ ਕਾਰ ਦੀ ਐਂਟਰੀ ਰੱਖੀ ਕੱਲੀ ਤੇ ਬਾਕੀ ਬੰਦ?
ਹਾਂ, ਬਾਕੀ ਬੰਦ ਕੀਤੀ, ਆਹ ਰੌਲਾ ਪਿਆ ਜੀ।
ਤੇ ਪਰਚੀ ਦਾ ਵੀ ਕੋਈ ਰੌਲਾ ਆ?
ਪਰਚੀ ਅਸੀਂ ਫਿਰ ਪਰਚੀ ਬੰਦ ਕਰਤੀ।
ਅੱਛਾ, ਉਸ ਕਾਰਨ ਬੰਦ ਹੋਈ।
ਹਾਂ, ਤੇ ਇਹਨਾਂ ਨੇ ਚੱਕ ਕੇ ਅੱਡਾ ਬੰਦ ਕਰਤਾ।
ਹੁਣ ਇਹ ਜਿਹੜਾ ਮਸਲਾ ਕਿੱਥੇ ਤੱਕ ਉਲਝਦਾ ਨਜ਼ਰ ਆਇਆ?
ਇਹ ਹੁਣ ਪ੍ਰਧਾ- ਪ੍ਰਧਾਨ ਸਾਹਿਬ ਅੱਜ ਗਏ ਸੀ ਬਾਹਰ ਕਿਤੇ, ਮੰਗੀ ਸਾਹਿਬ ਅੱਜ ਆਉਣਗੇ ਸਵੇਰੇ ਤੇ ਸਵੇਰੇ ਮਸਲਾ ਹੱਲ ਹੋਏਗਾ।
ਤੇ ਇਹਦੇ ਵਿੱਚ ਜਿਹੜੀ ਦੇਖੋ ਪ੍ਰਸ਼ਾਸਨ ਨੇ ਜਾਂ ਤੁਹਾਡੇ ਡਰਾਈਵਰਾਂ ਨਾਲ ਰੌਲਾ ਪਿਆ ਤਾਂ ਮ- ਖੱਜਲ ਜਿਹੜੇ ਲੋਕ ਹੋ ਰਹੇ, ਇਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ?
ਇਹ ਤਾਂ ਹੁਣ ਕਮੇਟੀ ਦਾ ਕਸੂਰ ਹੈ ਜੀ, ਜਿਹਨਾਂ ਅੱਡਾ ਬੰਦ ਕੀਤਾ। ਕਸੂਰ ਉਹਨਾਂ ਦਾ, ਸਾਡਾ ਥੋੜਾ। ਅਸੀਂ ਤਾਂ ਕਹਿੰਦੇ ਹੁਣ ਖੋਲੋ, ਹੁਣ ਅੰਦਰ ਲਾਵਾਂਗੇ।
ਇਹ ਕਿੱਦਣ ਦੀ ਬੰਦ ਕੀਤੀ ਇਹਨਾਂ ਨੇ, ਕਿੰਨੇ ਦਿਨ ਹੋ ਗਏ ਅੱਜ?
ਨਹੀਂ, ਅੱਜ ਹੀ ਬੰਦ ਕੀਤਾ ਇਹਨਾਂ ਨੇ।
ਅੱਜ ਹੀ ਬੰਦ ਹੋ ਗਈ?
ਪੌਣੇ ਦੋ ਵਜੇ।
ਪੌਣੇ ਦੋ ਵਜੇ ਬੰਦ ਕੀਤਾ।
ਪੌਣੇ ਦੋ ਵਜੇ ਬੰਦ ਕੀਤਾ ਜੀ ਅੱਡਾ ਇਹਨਾਂ ਨੇ। ਉਹਦਾ ਨੋਟਿਸ ਦਿੱਤਾ ਸੱਤਾਂ ਦਿਨਾਂ ਦਾ ਤੇ ਅੱਜੇ ਬੰਦ ਕਰਤਾ ਜੀ ਬਿਨਾਂ ਨੋਟਿਸ ਦਿੱਤੇ ਤੋਂ।
ਸਾਨੂੰ ਦੱਸਿਆ ਨਹੀਂ, ਕੁਛ ਨਹੀਂ, ਆਣ ਕੇ ਅਗਲੇ ਅਗਲੇ ਪਾਸੇ ਥੰਮਲੇ ਲਾਤੇ ਇਹਨਾਂ।
ਉਹਨਾਂ ਦਾ ਇਲਜ਼ਾਮ ਆ ਕਿ ਇੰਨੀ ਪ੍ਰਾਈਵੇਟ ਬੱਸਾਂ ਵਾਲੇ ਸਾਨੂੰ ਪਰਚੀ ਨਹੀਂ ਦਿੰਦੇ।
ਪਰਚੀ ਤਾਂ ਹੀ ਬੰਦ ਕੀਤੀ ਸੀ ਨਾ ਜੀ ਕਿ ਕਾਰ ਮੋਟਰਸਾਈਕਲ।
ਕੋਈ ਨਹੀਂ ਜਨਾਬ ਜੀ, ਪਰਚੀ ਕੋਈ ਬੰਦ ਨਹੀਂ, ਪਰਚੀ ਹੁਣ ਵੀ ਚਾਲੂ ਆ, ਪਰ ਇਹ ਉਹ ਨਾ ਕੰਧ ਢਾਉਂਦੇ ਨਾ ਬਣਾਉਂਦੇ ਆ।
ਨੋਟਿਸ ਵੀ
ਕੋਈ ਨੋਟਿਸ ਨਹੀਂ ਆਇਆ ਜੀ।
ਕੁਛ ਨਹੀਂ ਦਿੱਤਾ।
ਦੱਸੋ ਕਿਹੜਾ ਨੋਟਿਸ ਆਇਆ ਉਹਨਾਂ ਦਾ ਕੰਧ ਬਾਰੇ?
ਕੋਈ ਦਿੱਤਾ ਨਹੀਂ ਲੈਣਾ।
ਜੇ- ਜਿਹੜਾ ਇੱਕ ਆਇਆ ਉਹ ਸਾਨੂੰ ਕੋਲਿਆਂ ਨੂੰ ਆਇਆ, ਸੰਧੂ ਬਾਦ ਵਾਲਿਆਂ ਨੂੰ, ਉਹ ਸੱਤ ਦਿਨਾਂ ਦਾ ਨੋਟਿਸ ਆ ਜੀ, ਪੜ੍ਹ ਕੇ ਜਾ ਕੇ ਦੇਖ ਲਓ।
ਬੱਸਾਂ ਵਾਲੇ ਪਰਚੀ ਲੈਂਦੇ ਆ, ਬੱਸਾਂ ਦੇ ਵਿੱਚ ਸਫ਼ਰ ਕਰਦੇ ਲੋਕ, ਸਫ਼ਰ ਕਰਨ ਵਾਲੇ ਲੋਕਾਂ ਨੂੰ ਅੱਜ ਦੁਪਹਿਰੇ ਇਹਨਾਂ ਨੇ ਇੰਨਾ ਕੁ ਖੱਜਲ ਕਰਤਾ, ਜਿਹੜੇ ਡੇਰੇ ਤੇ ਮੱਥਾ ਟੇਕਣ ਆਉਂਦੇ ਸੀ, ਉਹ ਇੰਨੀ ਪਬਲਿਕ ਖੱਜਲ ਹੋਈ ਵੀ ਕੋਈ- ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ, ਕਿਸੇ ਨੇ ਰਾਹ ਨਹੀਂ ਖੋਲਿਆ। ਦੋ ਘੰਟੇ ਰਾਹ ਬੰਦ ਕਰ ਛੱਡਿਆ। ਜਦੋਂ ਪਬਲਿਕ ਗਲ ਪੈਣ ਲੱਗੀ ਹੈ ਨਾ, ਉਦੋਂ ਜਾ ਕੇ ਇਹਨਾਂ ਨੇ ਫੇਰ ਰਾਹ ਖੋਲਿਆ ਦੋ ਮਿੰਟ ਦਸ ਮਿੰਟ ਵਾਸਤੇ ਬਸ, ਵੀ ਜਿਹੜੀਆਂ ਬੱਸਾਂ ਬਾਹਰ ਕਢਾਤੀਆਂ।
ਨਹੀਂ, ਹਜੇ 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 ਵੀ ਅਸੀਂ ਦੇਖਦੇ ਆ ਉੱਥੇ ਕਿ ਉੱਥੇ ਉਹ ਪਾਈਪ ਜਿਹਾ
ਪਹਿਲਾਂ ਟਰਾਲੀਆਂ ਲਾਈਆਂ ਸੀ, ਜੇਸੀਬੀ ਮਸ਼ੀਨਾਂ ਤੇ ਟਰਾਲੀਆਂ ਲਾਈਆਂ ਸੀ ਪਹਿਲਾਂ ਇਹਨਾਂ ਅੱਗੇ, ਇਹਨਾਂ ਟਰਾਲੀਆਂ ਲਿਆ ਕੇ ਲਾਈਆਂ ਸੀ।
ਪ੍ਰੋਬਲਮ ਕੀ ਆ? ਬੱਸ ਕਾਰਾਂ ਆਉਂਦੀਆਂ ਅੰਦਰ ਬੱਸ ਅਹ ਬੱਸ ਅੱਡੇ ਦੇ ਵਿੱਚ, ਅਲਾਊਡ ਤਾਂ ਹੈ ਨਹੀਂ ਉਹ ਕਿਸੇ ਬ- ਅੱਗੇ ਕੋਈ ਅੱਡੇ ਦੇ ਵਿੱਚ ਅਲਾਊਡ ਹੋਵੇ।
ਕੱਲ ਸੰਧੂ ਬੱਸ ਦੀ ਲੱਗੀ।
ਨਹੀਂ, ਜਿਹੜਾ ਇੱਕ ਅੰਦਰ ਬੱਸ ਸਟੈਂਡ ਦੇ ਅੰਦਰ ਇੱਕ ਟੈਕਸੀ ਸਟੈਂਡ ਬਣਾਇਆ ਗਿਆ ਹੈ, ਉਹ ਟੈਕਸੀ ਸਟੈਂਡ ਕਾਫੀ ਪੁਰਾਣਾ ਹੈਗਾ।
ਉਹਨਾਂ ਨਹੀਂ ਰੌਲਾ ਜੀ, ਬਾਹਰੋਂ ਕਾਰਾਂ ਜਾਂਦੀਆਂ, ਪ੍ਰਾਈਵੇਟ ਕਾਰਾਂ ਆਉਂਦੀਆਂ। ਕੱਲ ਸੰਧੂ ਬੱਸ ਚ ਕਾਰ ਲੱਗ ਗਈ, ਉਹਨਾਂ ਨੇ ਪਚਵੰਜਾ ਸੌ ਰੁਪਇਆ ਦਿੱਤਾ। ਸਾਡੀ ਕਰਤਾਰ ਬੱਸ ਚ ਲੱਗੀ ਹੈ, ਸਾਢੇ ਗਿਆਰਾਂ ਹਜ਼ਾਰ ਰੁਪਇਆ ਦਿੱਤਾ ਤੇ ਚੌਦਾਂ ਹਜ਼ਾਰ ਰੁਪਇਆ ਇਹਨਾਂ ਨੇ ਦਿੱਤਾ ਐਮਐਚਟੀ ਵਾਲੇ।
ਅਸੀਂ ਵੀ ਭਾਈ ਬੱਸਾਂ ਵਾਲੇ ਹੀ ਆ, ਪ੍ਰਾਈਵੇਟ ਐਮਐਚਡੀ ਵਾਲੇ। ਹਾਂਜੀ।
ਤੁਹਾਡੇ ਉੱਤੇ ਦੱਸਦੇ ਵੀ ਐਕਸੀਡੈਂਟ
ਉਹ ਕਾਰਾਂ ਤਾਂ ਭਾਈ ਭੱਜਦੀਆਂ ਰਹਿੰਦੀਆਂ, ਮੁੜ ਕੇ ਅੱਖਾਂ ਕੱਢਦੇ ਆ।
ਕਾਰਾਂ ਦਾ ਇਹ ਵੀ ਨਹੀਂ ਕੋਈ ਕੰਮ ਆ।
ਕੰਮ ਆ ਕੋਈ, ਸਾਰੇ ਗੇੜੀਆਂ ਵਾਲੇ ਹੀ ਆ, ਸਾਰਿਆਂ ਦੇ ਘਰੇ ਧੀਆਂ ਭੈਣਾਂ ਭਾਜੀ। ਇਹ ਕਾਰਾਂ ਲੈ ਕੇ ਬੱਸ ਸਟੈਂਡ ਤੇ ਦੇਖੋ ਹਾਲ, ਮੋਟਰਸਾਈਕਲ ਤੇ ਸਾਰੀ ਦਿਹਾੜੀ ਮੁੰਡੇ ਆਸ਼ਕੀ ਕਰਦੇ ਆ।
ਇਹ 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 ਅਸੀਂ ਦੇਖਿਆ ਕਈ ਵਾਰੀ ਕਿ ਉੱਥੇ ਬਹੁਤ ਉੱਚੀ ਸ- ਗਾਣੇ ਲਾ ਕੇ ਲੰਘਦੇ ਆ ਪਰੇਸ਼ਾਨ, ਉਹ ਤਾਂ ਉਹ ਹੈ ਹੀ ਆ, ਪਰ ਉਹਨੂੰ ਪਰ ਪੁਲਿਸ ਪ੍ਰਸ਼ਾਸਨ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ।
ਜਨਾਬ ਜੀ, ਅਸੀਂ ਕਹਿ ਹਟੇ, ਨਹੀਂ ਸਾਡੀ ਗੱਲ ਹੀ ਸੁਣਦੇ। ਉਹ ਕਹਿੰਦੇ ਉੱਥੇ ਜਾਓ, ਉਹ ਕਹਿੰਦੇ ਉੱਥੇ ਜਾ, ਦੱਸੋ ਕਿੱਥੇ ਜਾਈਏ? ਉਹਨਾਂ ਨੇ ਸਾਨੂੰ ਬੰਦ ਕਰਨ ਦੀ ਬਜਾਏ ਮੂਹਰੇ ਕੰਧ ਕਰ ਦਿੱਤੀ ਆ। ਉਹਨਾਂ ਨੂੰ ਕੁਛ ਨਹੀਂ ਕਿਹਾ, ਸਾਈਕਲ ਮੋਟਰਸਾਈਕਲਾਂ ਨੂੰ, ਕਾਰਾਂ ਵਾਲਿਆਂ ਨੂੰ।
ਬੰਦ ਕਰਕੇ ਪੂਰਾ ਰਸਤਾ ਬੰਦ ਕਰ ਦਿਓ, ਨਾ ਕਾਰ ਨਾ ਮੋਟਰਸਾਈਕਲ ਕੁਛ ਨਾ ਆਵੇ, ਸਾਨੂੰ ਕੋਈ ਇਤਰਾਜ਼ ਨਹੀਂ। ਕੱਲੀ ਬੱਸ ਕਿਉਂ ਰੋਕੀ? ਅਸੀਂ ਤਾਂ ਕਿਹਾ ਪੂਰੀ ਕੰਧ ਕਰੋ।
ਕੱਲੀ ਬੱਸ ਨਾ ਰੋਕੋ। ਬੱਸਾਂ ਸਾਡੀਆਂ ਕੱਲੀਆਂ ਰੋਕਦੀਆਂ ਉਧਰ ਦੀ। ਬੱਸਾਂ ਨਾਲ ਬਾਹਲਾ ਟ੍ਰੈਫਿਕ ਹੁੰਦਾ, ਜਿਹੜੇ ਕਾਰਾਂ ਰੋਂਗ ਸਾਈਡ ਆਉਂਦੇ ਆ, ਇੱਧਰੋਂ ਰੋਂਗ ਸਾਈਡ ਜਾਂਦੇ ਆ।
ਦੇ ਵਿੱਚ ਸਰ ਬੱਸਾਂ ਹੀ ਆਉਂਦੀਆਂ।
ਜਿਹੜੀ ਤੁਹਾਡੇ ਪ੍ਰਧਾਨ ਸਾਹਿਬ, ਤੁਹਾਡੇ ਯੂਨੀਅਨ ਦੇ ਪ੍ਰਧਾਨ ਆ, ਉਹ ਅਹ, ਕਦੋਂ ਦਾ ਟਾਈਮ ਉਹਨਾਂ ਨੇ ਲੈ ਆਇਆ ਇਹਨਾਂ?
ਟਾਈਮ ਇਹਨਾਂ ਨੇ ਦਿੱਤਾ ਹੀ ਕੋਈ ਨਹੀਂ ਜੀ। ਉਹ ਛੁੱਟੀ ਤੇ ਅੱਜ, ਇਹਨਾਂ ਨੇ ਕੋਈ ਗੱਲ ਨਹੀਂ ਕੀਤੀ। ਨਾਲੇ ਬੱਸ ਸਟੈਂਡ 'ਚ ਬੱਸਾਂ ਆਉਂਦੀਆਂ ਹੁੰਦੀਆਂ, ਪੱਠਿਆਂ ਵਾਲੀਆਂ ਰੇਹੜੀਆਂ ਨਹੀਂ ਆਉਂਦੀਆਂ ਹੁੰਦੀਆਂ।
ਨਹੀਂ, ਇਹ ਤੇ ਗਲਤ ਗੱਲ ਆ ਕਿ ਜਿਹੜੀਆਂ ਦੂਸਰੀਆਂ ਬਾਈਕ ਨਹੀਂ ਆਉਂਦੀਆਂ, ਬੱਸਾਂ ਹੀ ਆਉਣੀਆਂ ਚਾਹੀਦੀਆਂ, ਬਾਕੀ ਜਿਹੜੀਆਂ ਐਂਟਰੀਆਂ ਤਾਂ ਬੰਦ ਹੋਣੀਆਂ ਚਾਹੀਦੀਆਂ। ਇਹ ਤੇ ਪੱਕਾ ਦੇਖਣਾ
ਇਹ ਕੋਈ ਸੁਣਦਾ ਹੀ ਨਹੀਂ ਜੀ, ਇਹ ਕੋਈ ਸੁਣਦਾ ਹੀ ਨਹੀਂ। ਕਿਸੇ ਦੇ ਕਿਸੇ ਦੇ ਗੱਲ ਕਿਸੇ ਨੇ ਕੰਨ ਨਹੀਂ ਕੰਨ ਨਹੀਂ ਕਿਸੇ ਨੇ ਚੱਕਿਆ। ਕੱਲਾ ਬੱਸਾਂ ਵਾਲਿਆਂ ਦਾ ਹੀ ਆ ਰੌਲਾ।